ਵਿੱਚ ਜਾ ਰਹੇ ਹੋ?
ਨਾ BJP ਜਾਈਏ ਕੱਲ, ਨਾ ਜਾਈਏ ਅੱਜ। ਸੋ ਬੀਜੇ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ, ਸੈਕੂਲਰ ਸੋਚ ਨਾਲ ਜੁੜੇ ਹੈ ਔਰ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਇੱਥੋਂ ਜਿਹੜੀ ਟਿਕਟ ਹੈ, ਇਸ ਜਿਹੜੀ ਇਸ ਵੇਲੇ ਜਿਹੜਾ ਉਮੀਦਵਾਰ ਹੋਏਗਾ ਉਹ ਜਿੱਤ ਕੇ ਤੀਸਰੀ ਵਾਰ ਇਸ ਨਗਰੀ ਤੋਂ ਜਾਏਗਾ।
BJP ਦੇ ਵਿੱਚ
ਇਹ ਇਨਕੁਆਰੀ ਦਾ ਵਿਸ਼ਾ ਹੈ, ਇਨਕੁਆਰੀ ਦੀ ਮੈਂ ਮੰਗ ਕਰਦਾ ਕਿ ਇਨਕੁਆਰੀ ਕੀਤਾ ਜਾਵੇ, ਜੇ ਕੋਈ ਦੋਸ਼ੀ ਹੈ ਤਾਂ ਉਹਨੂੰ ਢੁਕਵੀਂ ਸਜ਼ਾ ਦਿੱਤੀ ਜਾਵੇ। ਮਿੱਤਰ ਹੈ, ਸੀ ਹੈ, ਰਹੇਗਾ, ਪਰ ਬਹੁਤ ਦੁੱਖ ਲੱਗਾ ਕਿਉਂਕਿ ਬੜਾ ਵੱਡੀ ਲੈਗੇਸੀ ਸੀ ਉਹਨਾਂ ਦੀ ਔਰ ਬੜਾ ਵੱਡਾ ਉਹਨਾਂ ਦਾ ਨਾਂ ਸੀ ਕਾਂਗਰਸ ਪਾਰਟੀ 'ਚ, ਔਰ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਭਰਾ ਹੈ ਸਾਡਾ ਉਹ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਮਹਿਜ਼ ਕੁਝ ਸਮਾਂ ਰਹਿ ਗਿਆ। ਇੱਕ ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਹੀ ਵੱਡੇ ਵੱਡੇ ਲੀਡਰਾਂ ਦਾ ਇੱਕ ਦੂਸਰੇ ਦੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਦੌਰ ਵੀ ਲਗਾਤਾਰ ਜਾਰੀ ਹੈ। ਉੱਥੇ ਹੀ ਕੁਝ ਦਿਨ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ amritsar ਦੇ ਐਮਪੀ amritsar ਤੋਂ ਐਮਪੀ ਗੁਰਜੀਤ ਸਿੰਘ ਔਜਲਾ ਵੀ BJP 'ਚ ਸ਼ਾਮਲ ਹੋਣਗੇ। ਇਸ ਖਬਰ ਦਾ ਗੁਰਜੀਤ ਸਿੰਘ ਔਜਲਾ ਨੇ ਖੰਡਨ ਕੀਤਾ ਹੈ। ਅੱਜ amritsar ਵਿੱਚ ਪ੍ਰੈਸ ਕਾਨਫਰੰਸ ਦੌਰਾਨ ਗੁਰਜੀਤ ਸਿੰਘ ਔਜਲਾ ਨੇ ਸਾਫ਼ ਕੀਤਾ ਹੈ ਕਿ ਉਹ ਕਾਂਗਰਸ ਵਿੱਚ ਹੀ ਰਹਿਣਗੇ ਤੇ ਜਿਨ੍ਹਾਂ ਨੇ ਵੀ ਇਹ ਅਫਵਾਹ ਫੈਲਾਈ ਹੈ ਉਸ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਉਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਦੱਸ ਦਿੰਦੇ ਹਾਂ ਕਿ ਲਗਾਤਾਰ BJP ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰ ਸ਼ਾਮਲ ਹੋ ਰਹੇ ਨੇ। ਬੀਤੇ ਕੁਝ ਦਿਨ ਪਹਿਲਾਂ ਲੁਧਿਆਣਾ ਤੋਂ ਐਮਪੀ ਰਵਨੀਤ ਬਿੱਟੂ ਵੀ BJP ਵਿੱਚ ਸ਼ਾਮਲ ਹੋਏ ਨੇ। ਉੱਥੇ ਹੀ ਜਲੰਧਰ ਤੋਂ ਸੁਸ਼ੀਲ ਰਿੰਕੂ ਵੀ BJP ਵਿੱਚ ਸ਼ਾਮਲ ਹੋਏ ਨੇ, ਜਿਸ ਤੋਂ ਬਾਅਦ ਕਈ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਹੁਣ ਹੋ ਸਕਦਾ ਹੈ ਕਿ amritsar ਤੋਂ ਗੁਰਜੀਤ ਸਿੰਘ ਔਜਲਾ ਵੀ BJP ਦੇ ਵਿੱਚ ਸ਼ਾਮਲ ਹੋਣਗੇ। ਪਰ ਪਰ ਇਸ ਖਬਰ ਦਾ ਗੁਰਜੀਤ ਸਿੰਘ ਔਜਲਾ ਨੇ ਖੰਡਨ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਪਾਰਟੀ ਦੇ ਵਫਾਦਾਰ ਸਿਪਾਹੀ ਨੇ ਤੇ ਪਾਰਟੀ ਵਿੱਚ ਰਹਿ ਕੇ ਹੀ ਲੋਕ ਸਭਾ ਚੋਣਾਂ ਲੜਨਗੇ। ਫਿਲਹਾਲ ਕੀ ਕੁਝ ਕਿਹਾ ਹੈ ਗੁਰਜੀਤ ਸਿੰਘ ਔਜਲਾ ਨੇ, ਆਓ ਸੁਣਦੇ ਹਾਂ।
ਚੁੱਕਾ ਤਾਂ ਸਾਡੇ ਨਾਲ ਗੁਰਜੀਤ ਸਿੰਘ ਔਜਲਾ ਮੌਜੂਦ ਹੈਗੇ ਨੇ, ਕਿਉਂਕਿ ਬੀਤੇ ਦਿਨਾਂ ਤੋਂ ਜੇ ਕਹਿ ਲਈਏ ਤਾਂ ਵੱਖ-ਵੱਖ ਪਾਰਟੀਆਂ ਦੇ ਜੋ ਨੁਮਾਇੰਦੇ ਨੇ BJP ਦੇ ਵਿੱਚ ਜਾ ਰਹੇ ਨੇ। ਐਮਪੀ ਸਾਹਿਬ, ਤਾਂ ਤੁਸੀਂ ਕਿਵੇਂ ਵੇਖਦੇ ਹੋ? ਕੋਈ ਕੱਲ ਤੋਂ ਜਿਹੜੀ ਇੱਕ ਕਾਫੀ ਜ਼ਿਆਦਾ ਜਿਹੜੀ ਚਰਚਾ ਤੁਹਾਡੀ ਵੀ ਛਿੜੀ ਹੋਈ ਕਿ ਤੁਸੀਂ ਵੀ ਜਿਹੜਾ BJP ਦੇ ਵਿੱਚ ਜਾ ਰਹੇ ਹੋ?
ਨਾ BJP ਜਾਈਏ ਕੱਲ, ਨਾ ਜਾਈਏ ਅੱਜ। ਸੋ ਬੀਜੇ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ, ਸੈਕੂਲਰ ਸੋਚ ਨਾਲ ਜੁੜੇ ਹੈ ਔਰ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਇੱਥੋਂ ਜਿਹੜੀ ਟਿਕਟ ਹੈ, ਇਸ ਜਿਹੜੀ ਇਸ ਵੇਲੇ ਜਿਹੜਾ ਉਮੀਦਵਾਰ ਹੋਏਗਾ ਉਹ ਜਿੱਤ ਕੇ ਤੀਸਰੀ ਵਾਰ ਇਸ ਨਗਰੀ ਤੋਂ ਜਾਏਗਾ।
ਪਰ ਕੌਣ ਨੇ ਉਹ ਲੋਕ ਜਿਹੜੇ ਤੁਹਾਡੀ ਇੱਕ ਕਾਫੀ ਜ਼ਿਆਦਾ ਚਰਚਾ ਛੇੜ ਰਹੇ ਨੇ ਕਿ ਗੁਰਜੀਤ ਸਿੰਘ ਔਜਲਾ BJP ਦੇ ਵਿੱਚ?
ਇਹ ਇਨਕੁਆਰੀ ਦਾ ਵਿਸ਼ਾ ਹੈ, ਇਨਕੁਆਰੀ ਦੀ ਮੈਂ ਮੰਗ ਕਰਦਾ ਕਿ ਇਨਕੁਆਰੀ ਕੀਤਾ ਜਾਵੇ, ਜੇ ਕੋਈ ਦੋਸ਼ੀ ਹੈ ਤਾਂ ਉਹਨੂੰ ਢੁਕਵੀਂ ਸਜ਼ਾ ਦਿੱਤੀ ਜਾਵੇ। ਇਹ ਕਿਰਦਾਰ ਕੁਸ਼ੀ ਕਰਕੇ ਪਾਰਟੀਆਂ ਨਹੀਂ ਚੱਲ ਸਕਦੀਆਂ, ਸੋਚ ਨਹੀਂ ਚੱਲ ਸਕਦੀ, ਸੋ ਕਿਰਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ।
ਐਮਪੀ ਸਾਹਿਬ, ਤੁਹਾਡੇ ਸਾਥੀ ਵੀ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਉਹ ਵੀ ਤੁਹਾਡੇ ਨਾਲ ਰਹਿੰਦੇ ਰਹੇ ਨੇ?
ਦੇਖੋ, ਉਹ ਮੇਰਾ ਮਿੱਤਰ ਹੈ, ਸੀ ਹੈ, ਰਹੇਗਾ, ਪਰ ਬਹੁਤ ਦੁੱਖ ਲੱਗਾ ਕਿਉਂਕਿ ਬੜਾ ਵੱਡੀ ਲੈਗੇਸੀ ਸੀ ਉਹਨਾਂ ਦੀ ਔਰ ਬੜਾ ਵੱਡਾ ਉਹਨਾਂ ਦਾ ਨਾਂ ਸੀ ਕਾਂਗਰਸ ਪਾਰਟੀ 'ਚ, ਔਰ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਭਰਾ ਹੈ ਸਾਡਾ ਉਹ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇਹ ਸਨ ਗੁਰਜੀਤ ਸਿੰਘ ਔਜਲਾ ਤੇ ਉਹਨਾਂ ਵੱਲੋਂ ਜਿਹੜਾ ਇੱਕ ਬਿਆਨ ਸਪਸ਼ਟ ਕਰ ਦਿੱਤਾ ਗਿਆ ਕਿ ਜਿਹੜਾ BJP ਨੂੰ ਲੈ ਕੇ ਇੱਕ ਜਿਹੜੀ ਵਿਚਾਰ ਚਰਚਾ ਛੇੜ ਰਹੀ ਸੀ ਕਿ ਗੁਰਜੀਤ ਸਿੰਘ ਔਜਲਾ ਜੋ ਆ ਪਾਰਟੀ ਛੱਡ ਕੇ BJP ਦੇ ਵਿੱਚ ਜਾ ਰਹੇ ਨੇ, ਤਾਂ ਉਸ ਦੇ ਉੱਤੇ ਗੁਰਜੀਤ ਸਿੰਘ ਗੁਰਜੀਤ ਸਿੰਘ ਔਜਲਾ ਉਹਨਾਂ ਨੇ ਆਪਣਾ ਜਿਹੜਾ ਪੱਖ ਜਿਹੜਾ ਰੱਖਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।